ਭੈਣ ਚੱਲੀ ਆਪਣੇ ਪਿੰਡ ਨੂੰ। ਪਿੰਡ ਨੂੰ ਕਿ ਭੈਣ ਕੋ ਚੱਲੇ ਜੋ?
ਸਾਡੀ ਭੈਣ ਕੋਲ ਚੱਲੀ ਆ।
ਅੱਛਾ, ਭਰਾਵਾਂ ਨਾਲ ਵੇਖ ਕਿੰਨਾ ਟੌਰ ਹੀ ਭੂਆ ਤੇਰਾ, ਗੱਡੀ ਛੱਡਣ ਜਾਂਦੀ ਤੇ ਲੈਣ ਜਾਂਦੀ ਤੈਨੂੰ, ਹਨਾ?
ਤੇ ਹੋਰ ਹੁੰਦੇ ਭੈਣਾ, ਮੌਜਾਂ ਲੱਗੀਆਂ ਸੁੱਕੀ ਸਾਂਦੀ।
ਭਰਾ ਦੇ ਸਿਰ ਤੇ ਮੌਜਾਂ। ਬਾਏ।
ਬਾਏ।
ਭਰਾ ਦਾ ਵੀ ਨੀ ਜੀ ਕਰਨ ਦਿਆ, ਭੈਣ ਦਾ ਵੀ ਨੀ ਜੀ ਕਰਨ ਦਿਆ।
ਤੂੰ ਪੈਕਟ ਮੁਕਾ ਵੀ ਲਿਆ?
ਮੈਂ ਲਿਆ ਯਾਰ, ਤੇ ਪਿਆ ਹੀ ਤੁਹਾਡੇ ਤੇ ਮੈਂ ਖਾਣ ਦੀ, ਮੇਰੇ ਤੇ ਮੁੰਡੇ ਨੇ ਖੋਲੇ ਇਹਨਾਂ ਕੋਲ।
ਫਿਲਮ ਹੋ ਗਈ ਹੁਣ ਤਾਂ ਇੱਧਰ ਵੇ, ਫਿਲਮ ਹੋ ਗਈ ਹੁਣ ਤੇ ਤੂੰ।
ਪਾਪਕੌਰਨ ਅਜੇ ਮੁੱਕੇ ਨਹੀਂ।
ਆਹ ਗੁਰਨੋ ਰਹਿਣਾ ਹੀ ਆ। ਵੇਖੋ ਕਲੀਆਂ ਦੀ ਸਮੈਲ ਵੇਖਿਆ ਆਉਂਦੀ?
ਆਹੋ ਹਨਾ, ਬੜੀ ਸੋਹਣੀ ਹੁੰਦੀ।
ਨਾ ਇਹ ਆਵੇ ਕਲੀਆਂ। ਮੈਸੇਜ ਇੰਨੇ ਆਉਣ ਡੇ ਨਾ ਮੈਨੂੰ।
ਹੁਣ ਆ ਪਾਇਆ ਜੇ?
ਹਾਂ, ਇੰਨੇ ਮੈਸੇਜ ਆਉਣ ਡੇ ਮੈਨੂੰ, ਰੇਟ ਪੁੱਛਣ ਡਿਆ, ਕਦੀ ਕੋਈ ਪੁੱਛਦਾ ਕਿੰਨੇ ਦੀ, ਕੋਈ ਮਸ਼ੀਨ ਦਾ ਪੁੱਛਦਾ, ਕੋਈ ਡਿਜ਼ਾਈਨ ਦਾ ਪੁੱਛਦਾ। ਤੇ ਮਸ਼ੀਨ ਦਾ ਮੈਂ ਦੱਸ ਸਕਦਾ ਤੇ ਡਿਜ਼ਾਈਨ ਦਾ ਜੇ ਕੁਝ ਨਹੀਂ ਦੱਸ ਸਕਦਾ। ਕਹੋ ਇੰਨੇ ਪੈਸੇ ਲਾਏ ਰੱਖੜੀ ਤੇ ਖੂਨ ਤੇ ਘਟਦਾ ਹੀ ਆ।
ਚੱਲੀ ਡੈਡੀ ਲਈ ਰੱਖੜੀ ਲੈ ਕੇ।
ਚੱਲੀ ਕਿ ਅੰਦਰੋਂ ਨਿਕਲਣ ਡਈ?
ਚੱਲ ਕਿੱਥੇ ਆ? ਉਹ ਵਾਲੇ ਕਮਰੇ ਚ ਉੱਠ ਕੇ ਇੱਥੇ ਆ।
ਆ ਅੰਦਰੋਂ ਉੱਠ ਕੇ ਬਾਹਰ ਆਈ ਰੱਖੜੀ ਬੰਨਣ।
ਮੇਰਾ ਮੋਬਾਈਲ ਹੀ ਭੂਆ ਮਾਰਨੀ।
ਮੋਬਾਈਲ ਮੈਂ ਕਿਹਾ ਪੁਰਾਣਾ ਹੋ ਗਿਆ।
ਬਾਪੂ ਨੇ ਪੇਮੈਂਟ ਕੱਢ ਲਈ ਨਾਲ ਹੀ।
ਡੱਬਾ ਮੈਂ ਖੋਲ ਲਈਏ।
ਬਾਪੂ ਨੂੰ ਨਾ ਤੁਸੀਂ ਮਿੱਠਾ ਬਿੱਠਾ ਬਾ- ਕੀ ਕਹਿੰਦੇ ਨੇ, ਮਨਾ ਹੀ।
ਮਿੱਠਾ ਨੀ ਨਾ ਖਾਣਾ।
ਭੂਆ ਨੂੰ ਵੀ ਮਨਾ ਹੀ ਲੱਗੇ ਐ ਲੱਡੂ ਮੋਤੀ ਚੂਰ ਦੇ।
ਲਿਆਂਦੇ ਮੈਂ ਲੱਡੂ, ਮੈਂ ਸਾਰੇ
ਖੋਇਆ ਖੋਇਆ ਵੇਸਣ ਤੇ ਸਾਰੇ ਲਿਆਉਂਦੇ, ਗੁੱਟ ਭਰ ਗਿਆ ਸਾਰਾ ਰੱਖੜੀਆਂ ਨਾਲ।
ਆਹੋ, ਨਹੀਂ ਜ਼ਿਆਦਾ ਨਹੀਂ ਖਾਣਾ। ਦੇਖੋ
ਉਹ ਵੀ ਡਿੱਗ ਪਿਆ ਜਿਹੜਾ ਖਵਾਉਣ ਡਈ।
ਖਿਲਾ ਹੀ ਦਿੱਤਾ ਸਾਰਾ।
ਆਹੋ।
ਹੈਪੀ ਰੱਖੜੀ। ਖਾਣਾ ਭੂਆ ਜੀ? ਹਾਂ, ਕਹਿੰਦੇ ਹਾਂ।
ਨਹੀਂ, ਮੈਂ ਕਹਿੰਦੀ ਆ ਹੈਪੀ ਰੱਖੜੀ ਆ ਨਾ ਭੂਆ।
ਨਹੀਂ, ਮੈਂ ਖਾਣਾ ਵਾ।
ਖਾਣ ਨੂੰ ਕਹਿਣ ਡਈ।
ਡੈਡੀ ਵਾਲਾ।
ਇਹ ਤਾਂ ਕਿਰਦਾ ਹੀ ਜਾਂਦਾ।
ਮੈਂ ਵਧੀਆ ਲਿਆਂਦੇ ਨਾ।
ਤਾਂ ਕਰਕੇ ਸਪੈਸ਼ਲ। ਬੜਾ ਸਵਾਦ ਆ ਓਏ।
ਸਾਡੀ ਬਣ ਗਈ ਵੀਡੀਓ। ਮੈਂ ਇੰਨੀ ਦੂਰੋਂ ਆਈ ਚੱਲ ਕੇ, ਇੰਨੀ ਦੂਰੋਂ।
ਖੁੰਡੀ ਤੇਰੀ ਹੈ?
ਮਾਂ ਤੁਰ ਕੇ ਆਈ ਮੈਂ।
ਖੁੰਡੀ ਤੇਰੀ ਪਈ ਜਾਂਦੀ।
ਸਭ ਤੋਂ ਦੂਰੋਂ ਮੈਂ ਭੈਣ ਆਈ ਆ। ਹੁਣ ਹੁਣ ਆਨੰਦ ਰੱਖੜੀ ਬੰਨਣ ਲੱਗੀ ਨਾਨੂ ਨੂੰ।
ਗੰਢ ਬੰਨ।
ਆਨੰਦ ਸਭ ਤੋਂ ਲੇਟ ਆਈ ਭੈਣ, ਸਭ ਤੋਂ ਛੋਟੀ ਜੂ।
ਨਹੀਂ, ਇਹਨੂੰ ਇਹ ਵੀ ਜਿਹੜੇ ਜ਼ਿਆਦਾ ਪੈਸੇ ਬਚਣਗੇ ਨਾ, ਫਿਰ ਮੈਂ ਇਕੱਠੇ ਸਾਰੇ ਲਾਉਂਗੀ।
ਕੱਲ ਮੈਂ ਵੀ ਇਦਾਂ ਹੀ ਕੀਤਾ ਸੀ।
ਤੁਸੀਂ ਜ਼ਿਆਦਾ ਜ਼ਿਆਦਾ ਆ ਗਏ ਨਾ ਤਾਂ ਕਰਕੇ। ਹੁਣ ਅੰਦਰ ਨੂੰ ਇੱਕ ਜਣਾ ਉਹ ਗੰਢ ਮਾਰਨੀ ਚਾਹੀਦੀ।
ਭਾਬੀ ਗੰਢ ਮਾਰਦੀ।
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 Very good.
ਨਹੀਂ ਮਾਰੀ ਨਹੀਂ।
ਚੱਲ ਫੋਟੋ ਖਿੱਚ ਲੈ, ਫਿਰ ਮਾਰ।
ਚੁੰਨੀ ਆਉਣ ਕਰ ਥੋੜੀ ਇੱਥੇ ਫੋਟੋ ਦਾ ਤੂੰ ਚੱਲਣੀ।
ਇਹ ਭੈਣ ਤਾਂ ਬੜੇ ਦਿਨਾਂ ਦੀ ਆਈ, ਤੂੰ ਹੀ ਭੈਣ ਲੇਟ ਆ।
ਇੱਥੇ ਬੈਠੇ ਆ।
ਹਾਂ, ਮੈਂ ਸਾਰਿਆਂ ਤੋਂ ਪਹਿਲਾਂ ਆਈ ਆ।
ਵਧੀਆ ਹੈ ਕਿ ਸਾਰਿਆਂ ਤੋਂ ਪਹਿਲਾਂ ਇੰਨਾ ਦੂਰ ਵੀ ਹੈਗੀ ਆ ਨਾ ਤੂੰ।
ਹੂੰ। ਲੈ ਨਹੀਂ ਗਿਆ ਚਲਾਇਆ ਕੋ ਤੈਨੂੰ ਗੱਡੀ।
ਨਾਲ ਫੋਨ ਆ ਗਿਆ।
ਹੈਲੋ।
ਸਤਿ ਸ਼੍ਰੀ ਅਕਾਲ ਭਾ- ਕੀ ਹਾਲ ਆ?
ਹੈਲੋ। ਹਾਂਜੀ।
ਹੋਰ ਸੁਣਾ।
ਇਹ ਭੈਣ ਸਭ ਤੋਂ ਲੇਟ ਆਈ, ਇਹ ਐਂਡ ਤੇ ਐਂਡ ਤੇ ਆਈ ਭੈਣ।
ਹਾਂ
ਇਹ ਲਾਗੇ ਸੀ ਨਾ ਜਾ ਤਾਂ ਕਰਕੇ
ਹਾਂ।
ਤੁਰ ਤੁਰ।
ਤੂੰ ਲੱਗ ਗਿਆ ਨਾ।
ਹਾਂ, ਅੱਜ ਜਿੰਨਿਆਂ ਨੇ ਵੀ ਰੱਖੜੀ ਬੰਨੀ, ਮੇਰੇ ਕੋ ਗਾਣਾ ਸੁਣਾਇਆ, ਆ ਜਾ ਵੀਰਾ ਗੁੱਟ ਤੇ ਬਨ ਕੀ ਬੰਨਾ ਰੱਖੜੀ
ਨਹੀਂ, ਗੋ
ਗੁੱਟ ਤੇ ਸਜਾਵਾਂ ਰੱਖਾਂ।
ਮੈਂ ਵੀ ਤਾਂ ਬਸ ਭੂਆ ਗਿਆ ਮਿਲੀ।
ਸਜਾਵਾਂ ਰੱਖੜੀ। ਹਾਂ, ਸਾਰੇ ਕਹਿੰਦੇ ਨੇ ਭੈਣ ਨੇ ਬਹੁਤ ਗਾਣਾ ਬੋਲਿਆ, ਮੈਨੂੰ ਗਾਣਾ ਹੀ ਬੜਾ ਪਸੰਦ ਆਇਆ, ਮੈਂ ਇਸ ਕਰਕੇ ਹਰੇਕ ਵਾਰੀ ਇਹ ਬੋਲਿਆ,
ਭੈਣ ਕੋਲੋਂ ਵੀਰ ਵੇ ਬਣਾ ਲਾ ਰਖੜੀ, ਸੋਹਣੇ ਜਾਏ ਗੁੱਟ ਤੇ ਸਜਾਲਾ ਰਖੜੀ, ਇਹਦੇ ਵਿੱਚ ਗੁੰਦਿਆ ਪਿਆਰ ਭੈਣ ਦਾ।
ਸਜਾਲਾ ਰੱਖੜੀ ਪਿਆਰ ਭੈਣ ਦਾ। ਸੁਣਾਓ ਸੁਣਾਓ।
ਮੈਨੂੰ ਗਾਲ ਆਉਂਦਾ ਨਹੀਂ, ਹੁਣ ਚਲੋ ਚੇਤਾ ਭੁੱਲ ਗਿਆ।
ਆ ਆ ਆ ਕਰਦੇ ਆ।
ਆ ਵੇਲੋ ਵੀਰ ਜੀ ਵੀ ਕਹਿੰਦੇ ਲਾਗੇ ਵਾਲੇ ਲਾਗੇ ਵਾਲੀ ਭੈਣ ਸਭ ਤੋਂ ਲੇਟ।
ਚੱਲ ਗੁੱਟ ਤੇ ਕਰਦੇ ਹਾਂ।
ਹੋਰ ਸਭ ਏਦਾਂ ਹੀ ਵਧੀਆ ਵਧੀਆ।
ਹਾਂ, ਵਧੀਆ ਵਧੀਆ। ਇਹਦੇ ਪਰ ਸਾਰੀਆਂ ਭੈਣਾਂ ਰੱਖੜੀ ਬੰਨਣ ਆਉਣ। ਹੁਣ ਭੈਣ ਤੇ ਭਰਾ ਚੱਲੇ ਆ ਬਿੱਲੇ ਵੀਰ ਦਾ ਘਰ ਵੇਖਣ। ਭੈਣ ਕਹਿੰਦੀ ਮੈਂ ਵੇਖ ਕੇ ਨਹੀਂ ਆਈ ਤਾਂ ਅੱਜ ਚੱਲ ਜਾਣਾ। ਭੂਆ ਰਹਿਣਾ ਨਹੀਂ,
ਹਾਂ, ਨਹੀਂ ਪੈਣਾ ਹੁਣ।
ਫੇਰ ਅੱਜ ਛੇਤੀ ਛੇਤੀ ਮਿਲਣ ਭਰਾ ਆਪਣੇ ਨੂੰ ਨਾਲੇ ਸਾਨੂੰ।
ਚੰਗਾ ਚੰਗਾ।
ਆਹ ਵੇ ਡੈਡੀ ਬਾਹਰ ਪਹਿਲੋਂ ਗਏ। ਤਾਂ ਉਹ ਵੀਰ ਜੀ ਦਾ ਘਰ ਵੇਖੋ ਕਿੰਨਾ ਸੋਹਣਾ ਬਣ ਗਿਆ। ਸਤਿ ਸ਼੍ਰੀ ਅਕਾਲ ਵੀਰ ਜੀ। ਅੰਗ ਜੋ ਭੂਆ ਦੇ ਭੂਆ ਪਹੁੰਚ ਗਈ ਬਿੱਲੇ ਵੀਰ ਦੇ ਘਰ।
ਭਾਈ ਜਦੋਂ ਤੇਰਾ ਘਰ ਨੂੰ ਆਉਣਾ ਉਦੋਂ ਹੀ ਆਂਦਾ ਔਖਾ ਲੰਘਿਆ ਜਾਣਾ, ਅੱਗੇ ਬੜਾ ਇੱਕ ਵਾਰ ਔਖੇ ਲੰਘ ਕੇ ਗਏ।
ਵੇ ਭੂਆ ਕਿੰਨਾ ਸੋਹਣਾ ਬਣ ਗਿਆ ਈ।
ਹਾਂ, ਤੇ ਵਧੀਆ ਬਣ ਗਿਆ ਵਾ।
ਪੂਰਾ ਕੰਪਲੀਟ ਹੋ ਚੱਲਿਆ, ਬਸ ਥੋੜਾ ਹੀ ਰਹਿ ਗਿਆ।
ਕਿੰਨਾ ਕੁ ਰਹਿ ਗਿਆ ਪਲਸਤਰ ਕਰਨ?
ਹਾਂਜੀ, ਆਹ ਰਸੋਈ ਬਣਦੀ ਆ।
ਆ ਸਾਹਮਣੇ।
ਹਾਂ, ਨਹੀਂ, ਆ ਬਾਥਰੂਮ ਸੱਚ, ਸੌਰੀ। ਆ ਵੀਰ ਜੀ ਦੇ ਬਣਨ ਦੇ ਬਾਥਰੂਮ ਤੇ ਆ ਡਰਾਇੰਗ ਰੂਮ,
ਆਹ ਕੀ ਬਣਾਇਆ ਆ?
ਡਰੈਸਿੰਗ ਰੂਮ, ਆ ਲੋਬੀ ਤੇ ਇੱਧਰ ਪੌੜੀਆਂ ਚੜਾਤੀਆਂ।
ਮੈਂ ਪੌੜੀ ਅੰਦਰ ਵਿੱਚੋਂ ਦੀ ਚੱਲਣੀ ਆਉਂਦੀ।
ਆ ਕਿਚਨ
ਹੂੰ।
ਸੋਹਣਾ ਬਣ ਗਿਆ ਹੁਣ ਪੋਸ਼ਨ।
ਹਾਂ, ਇਹ
ਇੱਧਰ ਵੀ ਡਰਾਇੰਗ ਰੂਮ ਆ ਤੇ ਇੱਧਰ ਵੀ ਡਰਾਇੰਗ ਰੂਮ ਆ। ਆਹ ਕਮਰਾ,
ਕਮਰੇ ਪਿੱਛੇ ਸਟੋਰ ਆ।
ਹੂੰ, ਤੇ ਇੱਧਰ ਵੀ ਕਮਰਾ ਤੇ ਆ ਬਾਬਾ ਜੀ ਦਾ ਕਮਰਾ।
ਹੂੰ।
ਕਿੰਨਾ ਸੋਹਣਾ ਬਣ ਗਿਆ, ਲੰਮਾ ਬਣ ਗਿਆ ਕਾਫੀ ਹੈ ਨਾ। ਆਹ ਭੂਆ ਤੁਹਾਡਾ ਬਚਪਨ ਦਾ ਘਰ ਹੀ ਹੈ ਨਾ, ਤਾਇਆ ਜੀ ਦੇ ਤੁਹਾਡੇ ਦਾ ਘਰ।
ਹਾਂ ਹਾਂ।
ਨਿੱਕੇ ਹੁੰਦੇ ਇੱਥੇ ਖੇਡਦੇ ਰਹੇ ਜੋ ਹਨਾ। ਹੁਣ ਸਾਰਾ ਕੁਝ ਚੇਂਜ ਕਰਤਾ ਵੀਰ ਜੀ ਨੇ, ਸੋਹਣਾ ਬਣ ਗਿਆ।
ਹੂੰ।
ਆਹ ਘਰ ਹੁੰਦਾ ਸੀ ਪਹਿਲਾਂ ਉਹਨਾਂ ਦਾ।
ਹਾਂਜੀ।
ਇਹ ਤਾਇਆ ਜੀ ਦਾ, ਭੂਆ ਜੀ ਮੇਰੇ ਤੇ ਇਹਨਾਂ ਦੇ ਤਾਇਆ ਜੀ ਦਾ ਘਰ ਹੀ ਆ।
ਪਹਿਲਾਂ ਇਕੱਠਾ ਹੀ ਹੁੰਦਾ ਸੀ, ਮੁੜ ਕੇ ਜਦੋਂ ਬਾਹਰੋਂ ਆ ਗਿਆ ਨਾ।
ਬਹੁਤ ਸੋਹਣਾ ਬਣ ਗਿਆ ਵੀਰ ਜੀ, ਬਹੁਤ ਜ਼ਿਆਦਾ ਸੋਹਣਾ।
ਵਧੀਆ ਬਣ ਗਿਆ।
ਹੂੰ।
ਚਲੋ ਵਧੀਆ।
ਮੈਂ ਵੇਖਾਂ ਬਿਲਾ ਕੇ ਨਾ ਕਿਤੇ ਵੇਖਣ ਨਹੀਂ ਆਇਆ।
ਹਾਂਜੀ ਹਾਂਜੀ, ਕਹਿਣਾ ਸੀ ਮੈਂ ਤੇ ਮੈਂ ਕਹਿਣਾ ਸੀ, ਮੈਂ ਭੂਆ ਸਾਡਾ ਘਰ ਨਹੀਂ ਵੇਖ ਕੇ ਗਈ।
ਹਾਂ। ਉਹਨਾਂ ਦੇ।
ਭੈਣ ਦਾ ਤਾਂ ਜੀ ਨੀ ਕਰਨ ਦਿਆ ਜਾਣ ਨੂੰ ਹਨਾ ਪੇਕਿਆਂ ਤੋਂ।
ਨਹੀਂ ਪਰ ਜੀਅ ਕਰਦਾ ਨੀ ਗਾ ਤੇ ਹੁਣ ਜਾਣਾ।
ਤੇ ਰਹਿ ਪੋ ਤੁਹਾਨੂੰ ਕਿਹਾ।
ਹੁਣ ਕੀ ਕਰਾਂ, ਠੀਕ ਨੀ ਮੈਂ।
ਠੀਕ ਠੀਕ ਹੋ ਗਏ, ਠੀਕ ਕੀ ਕਹਿੰਦਾ ਹੁਣ ਇੱਥੇ ਦਵਾਈ ਲੈ ਦਿੰਨੇ ਆ।
ਦਵਾਈ ਤਾਂ ਹੈਗੀ ਆ ਕੋਲ ਹੀ। ਅੱਛਾ।
ਭੈਣ ਚੱਲੀ ਆਪਣੇ ਪਿੰਡ ਨੂੰ, ਪਿੰਡ ਨੂੰ ਕਿ ਭੈਣ ਕੋ ਚੱਲੇ ਜੋ?
ਸਾਡੀ ਭੈਣ ਕੋਲ ਚੱਲੀ ਆ।
ਅੱਛਾ ਆਹੋ, ਭੈਣ ਚੱਲੀ, ਫੇਰ ਆ ਜਾਣਾ ਭੈਣ ਨੇ ਤੇ।
ਹਾਂ।
ਕੱਚੀਆਂ ਕੁੱਚੀਆਂ ਕਰ ਪਤਾ ਮੰਗੂ ਦਾ।
ਅੱਗੇ ਬਹਿ ਜਾ ਭੂਆ ਅੱਗੇ।
ਆ ਮੈਂ ਇਹਦੇ ਵਿੱਚ ਪਾ
ਅੱਛਾ ਅੱਛਾ, ਸਮਾਨ ਰੱਖਣ ਤੇ। ਭਰਾਵਾਂ ਨਾਲ ਵੇਖ ਕਿੰਨਾ ਟੌਰ ਹੀ ਭੂਆ ਤੇਰਾ, ਗੱਡੀ ਛੱਡਣ ਜਾਂਦੀ ਤੇ ਲੈਣ ਜਾਂਦੀ ਤੈਨੂੰ ਹਨਾ।
ਤੇ ਹੋਰ ਫੇਰ ਇਸੇ ਕਰਕੇ ਤੇ ਭਰਾ ਹੁੰਦੇ ਭੈਣਾ, ਮੌਜਾਂ ਲੱਗੀਆਂ ਸੁੱਖੀ ਸਾਂਦੀ ਹੈਂ।
ਭਰਾ ਦੇ ਸਿਰ ਤੇ ਮੌਜਾਂ। ਸਹੀ ਗੱਲ ਆ, ਭੈਣਾਂ ਵੀ ਚੰਗੀਆਂ ਹੋਣ ਤਾਂ ਫੇਰ ਹੀ ਭਰਾ ਕਰਦੇ ਭੂਆ ਹਨਾ, ਇਹ ਵੀ ਗੱਲ ਹੈਗੀ ਨਾ।
ਹਾਂ। ਆਹੋ, ਇਹ ਤਾਂ ਦੋਵੇਂ ਤਰ੍ਹਾਂ ਹੁੰਦੀ ਆ।
ਆ
ਹਾਂ, ਚੰਗਾ ਭੈਣਾ।
ਚੰਗਾ ਭੈਣ,
ਬਾਏ।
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 ਭਰਾ ਦਾ ਵੀ ਨੀ ਜੀ ਕਰਨ ਦਿਆ, ਭੈਣ ਦਾ ਵੀ ਨੀ ਜੀ ਕਰਨ ਦਿਆ।
ਆ ਜੀ ਕਰਦਾ ਨੀ ਜਾਣ ਨੂੰ, ਜਾਣਾ ਹੀ ਪੈਣਾ।
ਨਹੀਂ ਤੇ ਭੂਆ ਦੂਜੀ ਭੂਆ ਜੀ ਕੋ ਹੋ ਕੇ ਫੇਰ ਆ ਜਿਓ ਤੇ।
ਅੱਛਾ, ਵੇਖਾਂਗੇ ਫਿਰ ਮਾਨ ਹੋਊ ਤੇ।
ਠੀਕ ਆ, ਚੰਗਾ ਭੂਆ, ਬਾਏ।
ਹਾਂ, ਤੂੰ ਪੈਕਟ ਮੰਗਾ ਵੀ ਲਿਆ?
ਮੈਂ ਲਿਆ ਯਾਰ ਤੇ ਪਿਆ ਹੀ ਤੁਹਾਡੇ ਤੇ ਮੈਂ ਖਾਣ ਦੀ, ਮੇਰੇ ਤੋਂ ਮੁੰਡੇ ਨੇ ਖੋਲੇ ਇਹਨੇ ਖੋਲੇ।
ਫਿਲਮ ਹੋ ਗਈ ਹੁਣ ਤਾਂ, ਇੱਧਰ ਵੇ,
ਇਹ ਅਸਲਾ ਹੀ ਅਸਲਾ।
ਫਿਲਮ ਹੋ ਗਈ ਹੁਣ ਤਾਂ ਤੂੰ।
ਆਹ ਤੇ ਪੌਪਕਾਰਨ ਅਜੇ ਮੁੱਕੇ ਨਹੀਂ।
ਆਹ
ਇਹ ਰੀਫਿਲ ਕਰਨ ਵਾਲੀ ਸਕੀਮ ਨਹੀਂ ਹੈਗੀ ਥੀਏਟਰਾਂ 'ਚ ਹੁੰਦੀ ਨਾ।
ਵੀਰ ਜੀ ਨੇ ਮੈਨੂੰ ਕਿਹਾ ਹੈ ਕਿ ਮੈਂ ਮਹੀਨੇ ਚ ਤੁਰਨਾ ਸਿਖਾ ਦੇਣਾ, ਮੈਨੂੰ ਲੱਗਦਾ ਜਿੱਦਾਂ ਦੀ ਪ੍ਰੈਕਟਿਸ ਕਰਾਂ ਤਾਂ ਸਿਖਾ ਦੇਣਾ ਇਹਨੇ।
ਅੱਜ ਵੀ ਜਿਹੜਾ ਇੱਕੋ ਜਿਹੀਆਂ ਪਾਈਆਂ ਸੀ।
ਹਾਂ, ਮੈਚਿੰਗ ਹੋਈ ਦੋਵਾਂ ਜਣਿਆਂ ਦੀ ਤੁਹਾਡੀ।
ਤੇ ਰੋਜ਼ ਕਹਿ ਦਿੰਦਾ ਮੈਨੂੰ ਹੁਣ ਏਦਾਂ ਫੜ, ਇਹਦੀ ਜਗ੍ਹਾ ਮੈਨੂੰ ਕਹੂਗਾ ਏਦਾਂ ਫੜੋ ਮੈਨੂੰ ਮੰਮਾ ਮੈਂ ਤੁਰਾਂ।
ਨਹੀਂ, ਅਸੀਂ ਫੋਨ ਕੀਤਾ ਵੀ ਉਹਨਾਂ ਤੂੰ ਕੀ ਪਾਇਆ ਤੇ ਉਹਨਾਂ ਦੱਸਿਆ ਸਾਨੂੰ ਕਲਰ, ਫਿਰ ਅਸੀਂ ਪਾਇਆ।
ਅੱਛਾ,
ਫੋਨ ਕਦੋਂ ਕੀਤਾ?
ਐਦਾਂ ਕਹੀ ਜਾਵੇ ਤੇ ਕਲਰ ਦਾ ਨਾਂ ਹੀ ਨਹੀਂ ਪਤਾ ਸਾਨੂੰ ਕਿਸੇ ਨੂੰ ਵੀ।
ਅੱਛਾ,
ਕਲਰ ਕਿਹੜਾ ਆ ਇਹ ਵੀ ਨੀ ਪਤਾ ਲੱਗਣ ਡਿਆ।
ਕੱਦੂ ਰੰਗਾ, ਕੱਦੂ ਰੰਗਾ ਕਲਰ।
ਉਹ ਵੇ ਮਾਰਨ ਡਿਆ ਈ। ਗੁਰਨਵਾਜ, ਕੀ ਕਰਨ ਡਿਆ? ਤੁਰਨਾ ਸਿੱਖਣਾ ਦੀਦੀ ਕੋਲੋਂ? ਚੱਲ ਸਿਖਾ ਦੇ, ਸਿਖਾ ਦੇ, ਸਿਖਾ ਦੇ, ਸਿਖਾ ਦੇ। ਟੌਮ ਐਂਡ ਜੈਰੀ ਜਾਂਦੇ। ਇਹਨੂੰ ਕਿੱਥੇ ਛੱਡਣ ਚੱਲੀ ਆ?
ਤੁਹਾਡਾ ਤਾਂ ਫ੍ਰੀ ਟਾਈਮ ਆਉਣਾ ਹੀ ਨਹੀਂ।
ਛੱਡ ਕੇ ਆਊਗਾ ਤੱਕ।
ਘਰ ਛੱਡ ਕੇ ਆਏਂਗੇ ਇਹਨੂੰ ਹੁਣ?
ਉਹ ਕਹਿੰਦਾ ਇਹ ਵੀ ਗੱਪਾਂ ਮਾਰਨੀਆਂ।
ਵੇ ਕਿੱਦਾਂ ਜਾਂਦਾ ਈ ਵੇ, ਟੌਮ ਐਂਡ ਜੈਰੀ ਵੇ ਦੋਵੇਂ।
ਉਹ ਕਿੱਦਾਂ ਜਾਂਦਾ ਅੱਗੇ ਪਤਾ ਪੱਖਾ ਇੱਧਰ ਨੂੰ ਆਇਆ।
ਉਧਰ ਰੋਜ਼ ਕੱਲ ਲੈ ਨਾ ਅੱਧਾ ਘੰਟਾ ਤੇਰੇ ਕੋਲ।
ਪੱਖੇ ਲਾਗੋਂ ਪੁੱਤ ਇੱਧਰ ਆ ਜਾ। ਗੁਰਨੋ ਰਹਿਣਾ ਹੀ ਆ। ਵੇਖੋ ਕਲੀਆਂ ਦੀ ਸਮੈਲ ਵੇਖਿਆ ਆਉਂਦੀ
ਆਹੋ ਹਨਾ, ਬੜੀ ਸੋਹਣੀ ਹੁੰਦੀ।
ਆਹ ਮੈਂ ਵੀ ਆਖਾਂ ਤੁਹਾਨੂੰ, ਮੈਂ ਕਿਹਾ ਉੱਦਾਂ ਆਈ ਖਰੇ।
ਨਾ?
ਨਾ।
ਇਹ ਆ ਵੇਖ ਕਲੀਆਂ।
ਉਹ ਤੇ ਇੰਨੇ ਪਿੱਛੇ ਵਾਲਾ ਕਿਉਂ ਪਤਾ ਕਿ ਤੇਰਾ ਭਰਾ ਵੀ ਤੇਰੇ ਵਰਗਾ ਹੀ ਆ।
ਰਾਤ ਕੀ ਰਾਣੀ ਹੈ ਜੇ,
ਹੂੰ।
ਆਂਦਾ ਮੇਰੇ ਜਿੱਡਾ ਹੀ ਹੋ ਚੱਲਿਆ ਈ।
ਵੱਡੀ ਹੋ ਗਈ ਅਨਹਦ। ਅਨਹਦ ਨੇ ਸਵੇਰੇ ਲਾਦਾ ਬਣ
ਲਾ ਦਾ।
ਆਵੇਂ ਛੋਟੀ ਹੁੰਦੀ ਕਰਦੀ ਹੁੰਦੀ ਲਾਦਾ।
ਲਾਦਾ।
ਚੱਲੀਏ
ਉਹ ਫੇਰ ਹੱਲ ਲੱਗੀ ਕਰਨ।
ਫੇਰ ਆ ਜੀ ਫਿਰ।
ਬਹਿ ਜਾਓ।
ਚਲੋ।
ਮਹਿੰਦੀ।
ਸਵੇਰ ਦੇ ਇੰਨੇ ਬਿਜੀ, ਇੰਨੇ ਬਿਜੀ, ਕਿੰਨੇ ਕੁ ਸੂਟ ਕੱਢ ਦੇਣੇ।
ਮੈਂ ਬਸ ਸੈਂਪਲ ਬਣਾ ਬਣਾ ਵੇਖਣ ਡਿਆ ਅਜੇ ਕੋਈ ਅਜੇ ਡਿਜ਼ਾਈਨ ਕੱਢਿਆ ਨਹੀਂਗਾ, ਕੋਈ ਅਜੇ ਰੇਟ ਨਹੀਂ ਕਿਸੇ ਦਾ।
ਹਾਂ,
ਕੋਈ ਮੈਸੇਜ ਇੰਨੇ ਆਉਣ ਡੇ ਨਾ ਮੈਨੂੰ, ਹਾਂ ਇੰਨੇ ਮੈਸੇਜ ਆਉਣ ਡੇ ਮੈਨੂੰ, ਰੇਟ ਪੁੱਛਣ ਡਿਆ, ਕਦੀ ਕੋਈ ਪੁੱਛਦਾ ਕਿੰਨੇ ਦੀ, ਕੋਈ ਮਸ਼ੀਨ ਦਾ ਪੁੱਛਦਾ, ਕੋਈ ਡਿਜ਼ਾਈਨ ਦਾ ਪੁੱਛਦਾ।
ਹੁਣ ਆ ਪਾਇਆ ਜੇ।
ਤੇ ਮਸ਼ੀਨ ਦਾ ਮੈਂ ਦੱਸ ਸਕਦਾ ਤੇ ਡਿਜ਼ਾਈਨ ਦਾ ਅਜੇ ਕੁਝ ਨਹੀਂ ਦੱਸ ਸਕਦਾ, ਕਿਉਂਕਿ ਅਜੇ ਫਿਲਹਾਲ ਅਜੇ ਚੱਲਣ ਡਈ ਆ, ਕੀ ਉਹਨੂੰ ਕਹਿੰਦੇ ਹੁੰਦੇ, ਟ੍ਰੇਨਿੰਗ.
ਕਈ ਆ। ਠੀਕ ਆ,
Practice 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 makes a perfect man.
ਆਈ ਟਾਈਮ ਲੱਗੂ।
ਹੈਂ,
ਮੈਂ ਡਿਜ਼ਾਈਨ ਦੱਸਣ ਤੇ ਟਾਈਮ ਲੱਗੂ।
ਡਿਜ਼ਾਈਨ ਦਾ ਵੀ ਦੱਸ ਦਿੰਨੇ ਆ, ਬਸ ਦੋ ਚਾਰ ਦਿਨ ਹੋ ਰਿਹਾ। ਤੇ ਇੱਕ ਚੀਜ਼ ਸੱਚ ਮੈਂ ਦੱਸ ਦਵਾਂ ਸਾਰੇ ਜਣਿਆਂ ਨੂੰ, ਮੈਂ ਨਾ ਇਹਦੀ ਵੀਡੀਓ ਸਾਰੀ ਪਾ ਦੇਣ ਲੱਗਾ ਡਿਟੇਲ ਦੀ, ਜਿਹਦੇ ਵਿੱਚ ਰੇਟ, ਮਸ਼ੀਨ ਕਿੱਥੋਂ ਆਈ, ਕਿੰਨੇ ਦੀ ਆਈ, ਕਿਵੇਂ ਤੁਸੀਂ ਲੈ ਸਕਦੇ ਜੇ, ਕਿੰਨਾ ਚਿਰ ਐਡਵਾਂਸ ਬੁਕਿੰਗ ਹੈ ਇਹਦੀ, ਤੇ ਇਹਨੂੰ ਚਲਾਉਣ 'ਚ ਕੋਈ ਮੁਸ਼ਕਲ ਪ੍ਰੋਬਲਮ ਜੋ ਵੀ ਆ, ਸਾਰੀ ਇਹਦੀ ਇੱਕ ਮੈਂ ਵੀਡੀਓ ਬਣਾ ਕੇ ਪਾ ਦਿੰਦਾ, ਕਿਉਂਕਿ ਮੈਸੇਜ ਕਮੈਂਟ ਬਹੁਤ ਜ਼ਿਆਦਾ ਆਉਂਦੇ ਆ ਤੇ ਮੈਨੂੰ ਰਿਪਲਾਈ ਨਹੀਂ ਦਿੱਤੇ ਜਾਣ ਡੇ।
ਹਾਂ ਹੂੰ
ਮੈਸੇਜ ਰਿਪਲਾਈ ਕਰਨ 'ਚ ਬੜੀ ਪ੍ਰੋਬਲਮ ਹੋਣ ਡਈ ਆ, ਤੇ ਜਿੰਨਾ ਜਿੰਨਾ ਕੋਲ ਮੇਰੇ ਨੰਬਰ ਆ ਮੈਨੂੰ ਫੋਨ ਵੀ ਕਰ ਕਰਕੇ ਪੁੱਛਣ ਡਏ ਆ, ਤੇ ਇਹ ਕਰਕੇ ਆਪਾਂ ਡਿਟੇਲ ਜਿਹੜੀ ਉਹ ਸਾਰੀ ਦੇ ਦੇਣੀ ਆਪਾਂ। ਆਹ ਇੱਕ ਡਿਜ਼ਾਈਨ ਬਣਾਇਆ ਰਾਤੀ ਮੈਂ, ਤੇ ਮੈਸੇਜ ਕਰਕੇ ਕਮੈਂਟ ਕਰਕੇ ਦੱਸਿਓ ਮੈਨੂੰ ਯਾਰ ਇਹ ਕਿੱਦਾਂ ਦਾ ਲੱਗਾ ਡਿਜ਼ਾਈਨ ਇਹ।
ਤੁਸੀਂ ਨੀ ਬਣਾਇਆ, ਮਸ਼ੀਨ ਨੇ ਬਣਾਇਆ।
ਉਹ ਚੱਲ ਕਰਨ ਤੇ ਮੈਂ ਹੀ ਡਿਆ, ਮਸ਼ੀਨ ਨੂੰ ਮੈਂ ਹੀ ਦੱਸਣ ਡਿਆ ਕਿੱਦਾਂ ਬਣਾਉਣਾ।
ਹੂੰ।
ਤੇ
ਬਹੁਤ ਸੋਹਣਾ ਬਣਿਆ। ਇੱਧਰ ਆ ਗਈ ਸਾਡੀ ਰਾਧਾ। ਰਾਧਾ ਭਾਗੋ, ਭੱਜੋ ਭੱਜੋ ਭੱਜੋ। ਕੀ ਹੋਇਆ ਈ? ਕਿਉਂ ਰੋਜ਼ ਨਹੀਂ ਬੋਲਣਾ ਹੁੰਦਾ?
ਹੈਲੋ, ਸਤਿ ਸ੍ਰੀ ਅਕਾਲ। ਹੈਲੋ ਹਾਏ ਕੁਛ
ਬੜੀ ਨਾਰਾਜ਼ ਹੈ, ਕਹਿੰਦੀ ਮੈਂ ਨੀ ਬੋਲਣਾ।
ਕਿਉਂ
ਤੁਸੀਂ ਕਿਹਾ ਸੀ ਲੈਣ ਜਾਣਾ, ਤਾਂ ਹੀ ਫਿਰ ਨਾਰਾਜ਼ ਆ। ਪਾਪਾ ਬਿਜੀ ਬੜੇ ਅੱਜ, ਦੋ ਸੂਟ ਤਿਆਰ ਕੀਤੇ ਮੈਂ ਮਸ਼ੀਨ ਕੋ ਕਰਾਏ।
ਆਹ ਡਿਜ਼ਾਈਨ ਨਾ ਦੂਜਾ ਸਿਲੈਕਟ ਕੀਤਾ ਮੈਂ, ਬਹੁਤ ਹੀ ਜ਼ਿਆਦਾ ਬਰੀਕੀ ਵਾਲਾ। ਮੈਂ ਕਿਹਾ ਚੱਲ ਇੱਕ ਇਹ ਵੀ ਚੀਜ਼ ਚੈੱਕ ਕਰਕੇ ਵੇਖਨੇ, ਟਰਾਈ ਕਰਨਾ ਚਾਹੀਦਾ।
ਚਲੋ ਕੁੜੀ ਤੇ ਬਣਾ ਲਈਏ। ਹੈਲੋ।
ਹੈਲੋ ਰਾਧਾ, ਕੈਸੇ ਹੋ? ਕਿੱਦਾਂ ਰਿਹਾ ਪ੍ਰੋਗਰਾਮ? ਸਿੱਧਾ ਹੋ, ਆਓ ਤਾਂ ਉੱਠ।
ਰੋਜ਼ ਲੈ ਨਹੀਂ ਜਾਂਦੇ, ਅੱਜ ਨਹੀਂ ਗਏ, ਅੱਜ ਨਾਨੂ ਨਾਲ ਨੇ ਆਉਣਾ।
ਚੱਲ ਕੱਲ ਚੱਲਾਂਗੇ, ਕੱਲ ਚੱਲਾਂਗੇ, ਕੱਲ੍ਹ ਚੱਲ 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 ਚੱਲ, ਉਹ ਕੱਲ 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 ਉਹ ਕੱਲ ਆਪਾਂ ਦੋਵੇਂ ਚੱਲਾਂਗੇ ਨਾ ਪੇਰੈਂਟਸ ਮੀਟਿੰਗ ਤੇ।
ਛੱਡਣ ਤਾਂ ਰੋਜ਼ ਹੀ ਜਾਂਦੇ ਨਾ।
ਮੰਮਾ ਨੂੰ ਆਪਾਂ ਮੰਮਾ ਨੂੰ ਨਹੀਂ ਖੜਨਾ।
ਕੋ ਵਿਖਾਉਣਾ ਸੀ।
ਕੀ ਕਰਨਾ?
ਟਿੰਡੀ ਕੋ ਜਾਣਾ।
ਇੰਡੀਗੋ ਜਾਣਾ? ਹੁਣ ਚੱਲ ਜਾਂਦੇ, ਕੋਈ ਨਹੀਂ।
ਆਹ ਕੱਪੜੇ ਵਿਖਾਉਣੇ ਸੀ।
ਕੱਪੜੇ ਵਿਖਾਉਣ ਜਾਣਾ ਸੀ, ਕੱਪੜੇ ਵਿਖਾਉਣ ਜਾਣਾ ਸੀ ਉਹਨੂੰ।
ਤੇ ਵੀਡੀਓ 'ਚ ਵਿਖਾ ਦਿੰਦੇ ਹੋਣੇ ਉਹਨੂੰ, ਉਹਨੂੰ ਵੀਡੀਓ ਕਾਲ ਕਰ ਦਿੰਦੇ ਆ। ਚੰਗਾ ਬੰਦਾ।
ਹੈਲੋ,
ਹੈਲੋ।
ਬੜੀ ਹੌਲੀ ਜਿਹੀ ਬੋਲਣ ਦੇ ਆ।
ਹੈਂ?
ਪੈਸੇ ਲੱਗ ਗਏ ਜ਼ਿਆਦਾ ਜ਼ਿਆਦਾ।
ਅੱਜ ਪੈਸੇ ਜ਼ਿਆਦਾ ਲੱਗ ਗਏ ਤਾਂ।
ਅੱਜ ਪੈਸੇ ਜ਼ਿਆਦਾ ਲੱਗ ਗਏ।
ਤਾਂ ਹੌਲੀ
ਕੀ ਫਿਰ ਉਹ ਲਾਈ ਡ੍ਰਿਪ ਜੀ ਵਾਲੀ ਉਹਨੂੰ?
ਆ ਲਾਏ ਦੋ ਇੰਜੈਕਸ਼ਨ।
ਹਾਂ, ਲਾਈਆਂ ਦੋ ਹੋਰ ਲਾਈਆਂ।
ਅੱਛਾ, ਉਹ ਚ ਇੰਜੈਕਸ਼ਨ ਪਾ ਕੇ ਲਾਏ ਹੋਣੇ।
ਨਹੀਂ ਨਹੀਂ।
ਇੰਜੈਕਸ਼ਨ ਪਾਏ ਸੀ ਉਹਦੇ ਚ ਬੋਤਲਾਂ ਦੇ।
ਪਾਏ।
ਆਹੋ,
ਇੰਜੈਕਸ਼ਨ ਪਾ ਕੇ ਲਵਾਉਣਾ ਸੀ ਉਹਨਾਂ ਨੇ, ਤਾਂ ਹੀ ਤਾਂ ਖੂਨ ਪੂਰਾ ਹੋਣਾ ਤੁਹਾਡਾ।
ਆਹੋ, ਸਾਡੇ ਪਾਏ ਸੀ।
ਖੂਨ ਕਹੋ ਇੰਨੇ ਪੈਸੇ ਲਾਏ ਰੱਖੜੀ ਤੇ ਖੂਨ ਤੇ ਘਟਦਾ ਹੀ ਆ। ਰੱਖ- ਰੱਖੜੀ ਦੇ ਇੰਨੇ ਪਿਆਰ ਦਿੱਤੇ, ਇੰਨੇ ਸ਼ਗਨ ਦਿੱਤੇ ਤੇ ਖੂਨ ਨਾ ਘਟੇ ਤੇ ਹੋਰ ਕੀ ਮੰਗੋ।
ਉਹ ਕਿੰਨੀ ਸੋਹਣੀ ਦਿਖਾਈ ਫਰੈਂਡ ਤੇਰੀ
ਨਾਲ ਕੌਣ ਹੈ?
ਅਦਬ।
ਅਦਬ
ਅੱਛਾ, ਤਾਂ ਪਿਆ ਇੱਕੋ
ਹਾਂਜੀ।
ਦਿਖਾਈ, ਅਦਬ ਅਦਬ ਨੂੰ ਦਿਖਾਈ।
ਜਿੱਡੀਆਂ ਹੈਗੀਆਂ ਦੋਵੇਂ ਜਣੀਆਂ ਦੇ
ਕੌਣ ਹੈ ਨਾ?
ਸੇਮ ਹੀ ਐਂ ਲੱਗਦਾ ਜੁੜਵਾਂ ਹੁੰਦੀਆਂ।
ਫਰੈਂਡ ਇਹਦੀ, ਇੱਕੋ ਜਿੱਡੀਆਂ ਹੈਗੀਆਂ ਦੋਵੇਂ। ਬਾਕੀ ਇਹ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਮਸ਼ੀਨ ਆਪਣੇ ਕੋਲ ਹੈਗੀ ਆ, ਡਿਜ਼ਾਈਨ ਆਪਾਂ ਤੁਹਾਨੂੰ ਆਪਣੇ ਦੇ ਦਿਆ ਕਰਨੇ ਆ, ਅਪਲੋਡ ਕਰ ਦਿਆ ਕਰਾਂਗੇ ਆਪਾਂ WhatsApp group ਦੇ ਵਿੱਚ ਵੀ। ਉਹ 'ਚੋਂ ਤੁਸੀਂ ਜਿਹੜੇ ਮਰਜ਼ੀ ਸਿਲੈਕਟ ਕਰ ਲਿਆ ਕਰੋ। ਜੇ ਤੁਹਾਡਾ ਕੋਈ ਆਪਣੀ ਪਰਸਨਲ ਹੋਇਆ ਕਰੂਗਾ ਤਾਂ ਉਹ ਵੀ ਦੇ ਦਿਆ ਕਰੋ, ਆਪਾਂ ਉਹ ਵੀ ਤੁਹਾਨੂੰ ਰੈਡੀ ਕਰਵਾ ਦਿਆ ਕਰਾਂਗੇ। ਤੇ ਬਾਕੀ ਹੁਣ ਇਹ ਵੀਡੀਓ ਦਾ ਮੈਂ ਇੱਥੇ ਕਰਦਾ ਐਂਡ, ਤੇ ਇੱਥੇ ਆਪਾਂ ਲੈਨੇ ਆ ਬ੍ਰੇਕ। ਫਿਰ ਮਿਲਦੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।